ਤੇ ਵਿਦੇਸ਼ ਵਿੱਚ ਰਹਿਣ ਵਾਲੀ ਲੁਟੇਰੀ ਲਾੜੀ ਨੇ ਕਰੀਬ 7 ਪੰਜਾਬੀ ਮੁੰਡਿਆਂ ਨਾਲ ਅਜਿਹੀ ਠੱਗੀ ਮਾਰੀ, ਜਿਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਗਏ। ਇਹ ਲਾੜੀ ਇੱਕ ਇੱਕ ਕਰਕੇ ਇਹਨਾਂ ਮੁੰਡਿਆਂ ਨਾਲ ਮੰਗਣੀ ਕਰਵਾਉਂਦੀ ਗਈ ਅਤੇ ਕਿਸੇ ਤੋਂ 5 ਲੱਖ, ਕਿਸੇ ਤੋਂ 10 ਅਤੇ ਕਿਸੇ ਤੋਂ ਇਸ ਤੋਂ ਵੀ ਜ਼ਿਆਦਾ ਪੈਸੇ ਠੱਗਦੀ ਰਹੀ ਤੇ ਸਭ 'ਚ ਉਸ ਦਾ ਸਾਥ ਦਿੱਤਾ ਉਸ ਦੀ ਮਾਂ ਸੁਖਦਰਸ਼ਨ ਕੌਰ ਨੇ। ਤਾਂ ਧਿਆਨ ਨਾਲ ਦੇਖੋ ਇਹ ਤਸਵੀਰਾਂ, ਸੋਹਣੀ ਸੁਨੱਖੀ ਪੰਜਾਬਣ ਕੁੜੀ ਅਤੇ ਦੂਜੇ ਪਾਸੇ ਇਸ ਦੀ ਮਾਂ ਅਤੇ ਦੂਜੇ ਰਿਸ਼ਤੇਦਾਰ, ਜੋ ਹੁਣ ਪੁਲਿਸ ਦੀ ਗ੍ਰਿਫਤ 'ਚ ਬੈਠੇ ਨੇ। ਦਰਅਸਲ ਇਸ ਪੰਜਾਬਣ ਕੁੜੀ ਦਾ ਨਾਮ ਹਰਪ੍ਰੀਤ ਕੌਰ ਹੈ, ਜੋ ਇਸ ਸਮੇਂ ਵਰਕ ਪਰਮਿਟ ਤੇ ਕੈਨੇਡਾ 'ਚ ਰਹਿ ਰਹੀ ਹੈ ਅਤੇ ਆਪਣੇ ਇਸੇ ਸੁਹੱਪਣ ਅਤੇ ਕੈਨੇਡਾ ਦਾ ਸਹਾਰਾ ਲੈਂਦਿਆਂ ਉਸ ਨੇ ਪੰਜਾਬ ਦੇ 7 ਭੋਲੇ ਭਾਲੇ ਮੁੰਡਿਆਂ ਨੂੰ ਆਪਣਾ ਸ਼ਿਕਾਰ ਬਣਾਇਆ। ਹਰਪ੍ਰੀਤ ਕੌਰ ਦੀ ਮਾਂ ਪਹਿਲਾਂ ਮੁੰਡਾ ਲੱਭਦੀ, ਉਸ ਨੂੰ ਕੈਨੇਡਾ ਭੇਜਣ ਦਾ ਝਾਂਸਾ ਦਿੰਦੀ ਅਤੇ ਫਿਰ ਫੋਨ ਤੇ ਹੀ ਆਨਲਾਈਨ ਆਪਣੀ ਧੀ ਨਾਲ ਮੁੰਡੇ ਦੀ ਮੰਗਣੀ ਕਰਵਾ ਦਿੰਦੀ। ਪਰ ਇਹ ਸਭ ਤਾਂ ਬਸ ਸ਼ੁਰੂਆਤ ਮਾਤਰ ਸੀ, ਕਿਉਂਕਿ ਅਸਲੀ ਖੇਡ ਮੰਗਣੀ ਤੋਂ ਬਾਅਦ ਸ਼ੁਰੂ ਹੁੰਦਾ, ਜਦੋਂ ਉਹ ਮੁੰਡੇ ਨੂੰ ਵਿਦੇਸ਼ ਭੇਜਣ ਦੇ ਨਾਮ ਤੇ ਉਹਨਾਂ ਤੋਂ ਫਲਾਈਟ ਖਰਚ, ਵੀਜ਼ਾ ਖਰਚਾ ਆਦਿ ਦੇ ਨਾਮ ਤੇ ਲੱਖਾਂ ਰੁਪਏ ਠੱਗ ਲੈਂਦੀ।
ਡੀਐਸਪੀ ਸਾਹਿਬ, ਇੱਕ ਲੁਟੇਰੀ ਦੁਲਹਨ ਦੇ ਪਰਿਵਾਰ ਨੂੰ ਕਾਬੂ ਕੀਤਾ ਗਿਆ ਸੀ, ਕੀ ਪੂਰਾ ਮਾਮਲਾ ਸੀ?
ਸਰ, ਇਹ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਸਾਡੇ ਡੀਆਈਜੀ ਲੁਧਿਆਣਾ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਦੀ ਗਾਈਡਲਾਈਨ ਮੁਤਾਬਕ ਜੋ ਮੁਹਿੰਮ ਗਲਤ ਅਨਸਰਾਂ ਨੂੰ ਠੱਲ੍ਹ ਪਾਉਣ ਲਈ ਚੱਲੀ ਹੋਈ ਆ, ਉਹਦੇ ਤਹਿਤ ਐਸਐਚਓ ਮੁੱਖ ਅਫਸਰ ਥਾਣਾ ਦੋਰਾਹਾ ਆਕਾਸ਼ ਦੱਤ ਤੇ ਇਸ ਦੀ ਟੀਮ ਹੈ ਜਿਹਦੇ ਤਹਿਤ ਏਐਸਆਈ ਹਰਜੀਤ ਸਿੰਘ ਨੂੰ ਇੱਕ ਇਤਲਾਹ ਮਿਲੀ ਕਿ ਜਗਰਾਉਂ ਸਾਈਡ ਦਾ ਗਰੋਹ ਹੈ, ਜਿਹਦੇ ਮੈਂਬਰ ਨੇ ਸੁਖਦਰਸ਼ਨ ਕੌਰ, ਮਨਪ੍ਰੀਤ ਸਿੰਘ ਤੇ ਉਹਦਾ ਸਾਥੀ ਅਸ਼ੋਕ ਕੁਮਾਰ ਨੇ, ਜੋ ਆਪਣੀ ਲੜਕੀ ਹਰਪ੍ਰੀਤ ਕੌਰ ਹੈ, ਉਹਦਾ ਮਿਲੀ ਭੁਗਤ ਕਰਕੇ ਜਿਹੜੇ ਭੋਲੇ ਭਾਲੇ ਲੋਕਾਂ ਉਹਨਾਂ ਨੂੰ ਬਾਹਰ ਜਾਣ ਦੇ ਜਿਹੜੇ ਚਾਹਵਾਨ ਨੇ, ਉਹਨਾਂ ਨੂੰ ਝਾਂਸਾ ਦੇ ਕੇ ਉਹਨਾਂ ਤੋਂ ਪੈਸੇ ਹੜੱਪਦੇ ਆ। ਪੈਸੇ ਹੜੱਪਦੇ ਆ ਕਿਵੇਂ? ਮਤਲਬ ਵੀ ਲੜਕੀ ਬਾਹਰ ਹੈ ਤਾਂ ਉਹਦੀ ਫੋਨ ਤੇ ਗੱਲ ਕਰਾ ਦਿੰਦੇ ਆ, ਫੋਨ ਤੇ ਹੀ ਉਹਦਾ ਵੀਡੀਓ ਕਾਲ ਨਾਲ ਉਹਦਾ ਉਹ ਕਰਵਾ ਦਿੰਦੇ ਆ ਰੋਕਾ ਰੋਕਾ ਜਿਵੇਂ ਜੋ ਸਿਸਟਮ ਹੈ, ਤੇ ਉਹਦੇ ਵਿੱਚ ਉਹ ਪੈਸੇ ਮੋਟੀ ਰਕਮ ਐਂਠਦੇ ਆ।
ਡੀਐਸਪੀ ਸਾਹਿਬ, ਹਾਲ ਤੱਕ ਕਿੰਨੇ ਲੋਕ ਸਾਹਮਣੇ ਆਏ ਨੇ ਜਿਨ੍ਹਾਂ ਨੇ ਇਹਨਾਂ ਨੇ ਠੱਗੀ ਮਾਰੀ ਹੈ ਜੀ?
ਦੇਖੋ, ਹਾਲੇ ਤੱਕ ਤਾਂ ਸਾਡੇ ਕੋਲ ਇੱਕ ਦੋ ਬੰਦੇ ਹੀ ਸਾਹਮਣੇ ਆਏ ਨੇ, ਪਰ ਕਾਫੀ ਜ਼ਿਆਦਾ ਜੀ ਪੁੱਛਗਿੱਛ 'ਚ ਪਤਾ ਲੱਗਿਆ ਵੀ ਕਾਫੀ ਜ਼ਿਆਦਾ ਇਹਨਾਂ ਨੇ ਇਹ ਜਿਹੜੀ ਠੱਗੀਆਂ ਮਾਰੀ ਹੋਈਆਂ।
ਕਿੰਨੀ ਕੁ ਅਮਾਉਂਟ ਹੈ ਜੀ, ਜਿਹੜੀ ਧਨ ਰਾਸ਼ੀ ਹੈ ਜਿਹਦੀ ਠੱਗੀ ਮਾਰ ਚੁੱਕੇ ਨੇ ਜੀ?
ਇਹ ਤਕਰੀਬਨ ਜੀ ਇਹ 15-20 ਲੱਖ ਤੱਕ ਕਰ ਚੁੱਕੇ ਨੇ ਤੇ ਹੋਰ ਵਾਲੀ ਫਰਦਰ ਇਨਵੈਸਟੀਗੇਸ਼ਨ ਚ ਆਉਣਾ ਹੈ ਉਹ ਕੀ।
ਸਰ, ਇਸ ਮਾਮਲੇ ਦੇ ਵਿੱਚ ਹੋਰ ਕਿੰਨੇ ਆਰੋਪੀਆਂ ਦੀ ਭਾਲ ਹੈ ਜੀ?
ਇਹਦੇ ਵਿੱਚ ਸੁਖਦਰਸ਼ਨ ਕੌਰ ਹੈ ਜੀ, ਪਤਨੀ ਲੇਟ ਕੁਲਵੰਤ ਸਿੰਘ, ਵਾਸੀ ਗਾਂਧੀ ਨਗਰ ਰਾਏਕੋਟ। ਇੱਕ ਮਨਪ੍ਰੀਤ ਸਿੰਘ ਹੈ ਜੀ, ਇੱਕ ਅਸ਼ੋਕ ਕੁਮਾਰ ਹੈ, ਪੁੱਤਰ ਇੰਦਰਜੀਤ ਸਿੰਘ ਛਪਾਰ ਦਾ, ਤੇ ਜਿਹੜੀ ਹਰਪ੍ਰੀਤ ਕੌਰ ਹੈ, ਇਹ ਆਲਰੇਡੀ ਬਾਹਰ ਹੈ। ਜਿਹੜੀ ਮੇਨ ਇਹਦੇ ਵਿੱਚ ਮੋਰ ਉਹ ਹੈ
ਜਿਹੜੀ ਹੁਣ ਇਸ ਮਾਮਲੇ ਦੇ ਵਿੱਚ ਲੁਟੇਰੀ ਦੁਲਹਨ ਤੇ ਵੀ ਮਾਮਲਾ ਦਰਜ ਹੋਇਆ ਜੀ?
ਬਿਲਕੁਲ ਹੋਇਆ ਜੀ, ਬਾਈ ਨੇ ਪਰਚਾ।
ਤੇ ਪੁਲਿਸ ਨੇ ਹੁਣ ਲੁਧਿਆਣਾ ਦੇ ਰਾਏਕੋਟ ਦੀ ਰਹਿਣ ਵਾਲੀ ਸੁਖਦਰਸ਼ਨ ਕੌਰ, ਲੁਟੇਰੀ ਦੁਲਹਨ ਦੇ ਭਰਾ ਮਨਪ੍ਰੀਤ ਸਿੰਘ ਅਤੇ ਉਹਨਾਂ ਦੇ ਇੱਕ ਸਾਥੀ ਅਸ਼ੋਕ ਕੁਮਾਰ ਵਾਸੀ ਛਪਾਰ ਨੂੰ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਮੁਤਾਬਕ ਇਸ ਸਭ ਦਾ ਭਾਂਡਾ ਉਦੋਂ ਫੁੱਟਿਆ ਜਦੋਂ ਹਰਪ੍ਰੀਤ ਕੌਰ ਦੇ ਮੋਬਾਈਲ ਤੋਂ ਮੰਗਣਾ ਕਰਵਾ ਚੁੱਕੇ ਇੱਕ ਨੌਜਵਾਨ ਨੂੰ ਗਲਤੀ ਨਾਲ ਵੌਇਸ ਨੋਟ ਆਇਆ, ਜਿਸ ਤੋਂ ਬਾਅਦ ਨੌਜਵਾਨ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਅਤੇ ਜਾਂਚ ਕਰਨ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਸੱਤ ਪਰਿਵਾਰ ਸਾਹਮਣੇ ਆਏ, ਜਿਨ੍ਹਾਂ ਨਾਲ ਇਹ ਲੁਟੇਰੀ ਮਾਂ ਤੇ ਧੀ ਠੱਗੀ ਮਾਰ ਚੁੱਕੀਆਂ ਸੀ। ਹਾਲਾਂਕਿ ਸੱਤ ਪਰਿਵਾਰ ਸਾਹਮਣੇ ਆਏ ਨੇ, ਪਰ ਹਾਲੇ ਵੀ ਪਤਾ ਨਹੀਂ ਕਿੰਨੇ ਹੋਰ ਪਰਿਵਾਰ ਹੋਣਗੇ ਜੋ ਸ਼ਾਇਦ ਆਪਣੀ ਇੱਜ਼ਤ ਅਤੇ ਸ਼ਰਮ ਦੇ ਮਾਰੇ ਸਾਹਮਣੇ ਨਹੀਂ ਆਏ। ਸੋ ਕੁੱਲ ਮਿਲਾ ਕੇ ਕੈਨੇਡਾ ਜਾਣ ਦਾ ਸੁਪਨਾ ਨੌਜਵਾਨਾਂ ਦੇ ਦਿਲਾਂ ਅਤੇ ਦਿਮਾਗਾਂ 'ਚ ਘਰ ਕਰ ਚੁੱਕਿਆ ਹੈ ਅਤੇ ਇਹ ਕਹਿਣਾ ਵੀ ਗਲਤ ਨਹੀਂ ਹੋਵੇਗਾ ਕਿ ਕਈ ਲੋਕ ਇਸੇ ਸੁਪਨੇ ਦਾ ਫਾਇਦਾ ਚੁੱਕਦੇ ਨੇ ਅਤੇ ਇਹਨਾਂ ਨੌਜਵਾਨਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਨੇ। ਖੰਨਾ ਤੋਂ ਕਨਵਿੰਦਰ ਢਿੱਲੋਂ, Central Punjab TV.